ਇਹ ਤੇਰੀ ਭੈਣ ਚੋ ਬਣੀ ਜੇ ਦਸ ਹਜ਼ਾਰ ਤੋਂ ਗਾਂਹ ਲੰਘ ਗਈ। ਪਹਿਲਾਂ ਹੀ ਬਸ ਨਹੀਂ ਆਈ ਸੀ ਗੱਭਣੀ।
ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ ਦੋਸਤੋ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ।
ਨਹੀਂ ਵੀਰੇ ਪੈਨ।
ਪੈਨ ਹੈਗਾ ਜੀ?
ਦੋਸਤੋ ਅੱਜ ਆਪਾਂ ਪਹੁੰਚੇ ਹੋਏ ਆ ਧਨੌਲਾ ਮੰਡੀ, ਜਿਹੜੇ ਕਿ ਮਹੀਨੇ 'ਚ ਦੋ ਵਾਰ ਗਿਆਰਾਂ ਤੇ ਸਤਾਈ ਤਰੀਕ ਨੂੰ ਲੱਗਦੀ ਹੈ। ਅੱਜ ਤੁਹਾਡੇ ਵਾਸਤੇ ਇੱਕ ਤੀਸਰੇ ਸੂਏ ਝੋਟੀ ਲੈ ਕੇ ਆਇਆ ਦੋਸਤੋ। ਵੀਹ ਬਾਈ ਕਿੱਲੋ ਦੁੱਧ ਝੋਟੀ ਥੱਲੇ ਤਿਆਰ ਆ। ਥਣ ਹਵਾਨਾ ਇੱਕ ਵਾਰ ਨੇੜ ਤੋਂ ਦੇਖ ਲਓ ਤੇ ਬਾਕੀ ਅਗਲੀ ਗੱਲਬਾਤ ਮੈਂ ਸਾਰੀ ਬਾਈ ਨਾਲ ਕਰਾ ਦੂੰਗਾ ਦੋਸਤੋ। ਜਿਹਨੂੰ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਕਨੈਕਟ ਕਰਕੇ, ਬਾਈ ਨਾਲ ਫੋਨ ਤੇ ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ ਦੋਸਤੋ। ਮੁਕਤਸਰ ਏਰੀਏ ਦੀ ਝੋਟੀ ਆ। ਤੇ ਆਜੋ ਦੋਸਤੋ, ਅਗਲੀ ਗੱਲਬਾਤ ਤੁਹਾਡੀ ਬਾਈ ਨਾਲ ਕਰਵਾ ਦਿੰਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਰਾਮ ਸਿੰਘ ਜੀ,
ਪਿੰਡ ਕਿਹੜਾ ਜੀ?
ਸੰਗੂ ਧੌਣ ਪਿੰਡ ਆ, ਜ਼ਿਲ੍ਹਾ ਮੁਕਤਸਰ ਆ।
ਅੱਛਾ, ਮੁਕਤਸਰ ਦੇ ਨੇੜੇ ਹੀ ਰਹਿ ਜਾਂਦਾ ਜੀ।
ਹਾਂਜੀ, ਇੱਥੇ ਆ ਜਾਂਦੇ ਜੀ।
ਠੀਕ ਆ ਜੀ। ਇਹ ਕਿੰਨਵੇਂ ਸੂਏ ਸੂਏ ਝੋਟੀ?
ਇਹ ਤੀਜੇ ਸੂਏ ਸੂਏ ਜੀ।
ਤੀਜੇ ਸੂਏ। ਬੱਚਾ ਕੀ ਆ ਨਾਲ?
ਇਹਦੇ ਨਾਲ ਮਗਰ ਕੱਟਾ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਪੱਚੀ ਅਠਾਈ ਦਿਨ ਹੋ ਗਏ ਜੀ।
ਪੱਚੀ ਅਠਾਈ ਦਿਨ। ਦੁੱਧ ਕਿੰਨਾ ਤਿਆਰ ਆ ਜੀ ਇਸ ਟਾਈਮ?
ਬਾਈ ਕਿਲੋ ਦੇ ਥੱਲੇ ਕੰਡੇ ਮਾਰਮਾ ਦੁੱਧ ਹੈ ਜੀ।
ਕੰਡੇ ਲਾਉਣ ਵਾਲਾ ਬਾਈ ਕਿੱਲੋ ਰੈਡੀ ਆ ਜੀ।
ਹਾਂਜੀ, ਦੋ ਲੱਖ ਰੁਪਈਆ ਕਰਦੇ ਆ ਜੀ।
ਰੇਟ ਕਿੰਨਾ ਕਰਦੇ ਹੋ? ਕਿੰਨੇ ਕੁ ਦੀ ਛੱਡ ਦੋਗੇ ਬਾਈ?
ਜਿੱਥੇ ਸੌਦਾ ਰਲ ਗਿਆ ਉੱਥੇ ਛੱਡ ਦਿਆਂਗੇ,
ਆਈਡੀਆ ਜ਼ਿਆਦਾ ਹੁੰਦਾ ਹੀ ਆ ਬਾਈ।
ਦੇ ਦਿਆਂਗੇ ਇੱਕ ਪਝੱਤਰ ਪਝੱਤਰ।
ਇੱਕ ਲੱਖ ਪਝੱਤਰ ਹਜ਼ਾਰ ਦੀ। ਆਪਣਾ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਜ਼ੀਰੋ ਤੇਤੀ ਤੇਈ ਚਾਰ ਸੌ ਉਣੰਜਾ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ,
ਘਰ ਵੀ ਹੁੰਦੇ ਆ ਜਾਨਵਰ ਆਪਣੇ ਕੋਲੇ?
ਹਾਂ ਘਰੇ ਵੀ ਹੁੰਦੇ ਬਹੁਤ ਚੰਗੇ, ਵੀਹ ਸੇਰ ਤੋਂ ਉੱਤੇ ਰੱਖਦੇ ਆ, ਮੈਂ ਆਪਾਂ ਘੱਟ ਨਹੀਂ ਰੱਖਦੇ।
ਅੱਛਾ, ਵੀਹ ਕਿੱਲੋ ਤੋਂ ਬਾਹਰ ਵਾਲੀਆਂ ਮੈਸਾਂ ਹੀ ਹੁੰਦੀਆਂ।
ਹਾਂ ਬਿਲਕੁਲ,
ਕਿੰਨੇ ਕੁ ਰੇਟ ਵਾਲੀਆਂ ਆਈਡੀਆ ਜੀ, ਕਿੱਥੇ ਤੋਂ ਕਿੱਥੇ ਕੁ ਤੱਕ ਹੁੰਦੀਆਂ?
ਲੱਖ ਰੁਪਈਏ ਤੋਂ ਲੈ ਕੇ ਤਿੰਨ ਲੱਖ ਰੁਪਈਏ ਤਾਈਂ ਆਪਣੇ ਮੈਂ ਆਉਂਦੀ।
ਹਾਂ ਜੀ, ਇੱਕ ਲੱਖ ਤੋਂ ਲੈ ਕੇ ਤਿੰਨ ਲੱਖ ਤੱਕ ਵੀ ਪੰਜ ਸੱਤ ਡੰਗਰ ਹਰ ਵਕਤ ਅਵੇਲੇਬਲ ਹੁੰਦੇ ਨੇ।
ਹਾਂਜੀ,
ਆਹ ਝੋਟੀ ਇੱਕ ਵਾਰੀ ਖੋਲ ਕੇ ਦਿਖਾ ਦਿਓ ਜੀ।
ਹਾਂ
ਦੋਸਤੋ ਤੀਜੇ ਸੂਏ ਝੋਟੀ ਆ, ਵੀਹ ਪੱਚੀ ਦਿਨਾਂ ਦੀ ਸੂਈ ਹੋਈ ਆ।
ਫਿਰ ਤਾਂ ਨਹੀਂ ਆਪਾਂ ਨਵੇੜ ਹੀ ਲਿਆ ਬਾਈ ਨਾਲ ਤੇ ਕਢਵਾਈ ਲਿਆਉਣੇ ਆਪਾਂ ਆ ਕੇ ਨਾ ਦੋਨੇ ਕਢਾ ਲਿਆਉਣੇ ਇੱਕ ਮਿੰਟ।
ਥਣ ਹਵਾਨਾ ਦੇਖ ਸਕਦੇ ਹੋ ਨੇੜ ਤੋਂ। ਬਾਈ ਕਿੱਲੋ ਦੁੱਧ ਬਾਈ ਕਹਿੰਦਾ ਕੰਡੇ ਨੂੰ ਕੰਡੇ ਲਾ ਕੇ ਤੋਲਣ ਵਾਲਾ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਆ। ਬਹੁਤ ਵੱਡੇ ਹਵਾਨੇ ਦੀ ਝੋਟੀ ਆ ਦੋਸਤੋ, ਮੁਕਤਸਰ ਏਰੀਏ ਦੀ। ਮੋਟੇ ਮੁੱਢ ਵਾਲੇ ਥਣ ਲੱਗੇ ਨੇ ਦੋਸਤੋ, ਚਾਰੇ ਥਣ ਨਿਖੜਵੇਂ ਲੱਗੇ ਨੇ। ਐਚ ਐਫ ਗਾਵਾਂ ਵਰਗਾ ਹਵਾਨਾ ਦੋਸਤੋ ਝੋਟੀ ਦਾ। ਐਚ ਐਫ ਗਾਵਾਂ ਵਾਂਗੂ ਲੱਤਾਂ ਨੂੰ ਚੌੜੀਆਂ ਕਰ ਕਰਕੇ ਤੁਰਦੀ ਆ ਦੋਸਤੋ। ਬਹੁਤ ਵੱਡੇ ਹਵਾਨੇ ਦੀ ਝੋਟੀ ਆ। ਦਰਮਿਆਨੇ ਕੱਦ ਕਾਠ 'ਚ ਆ ਦੋਸਤੋ, ਬਹੁਤ ਭਾਰੀ ਹਵਾਨੇ ਦੀ ਹੈ। ਇੱਕ ਵਾਰ ਨੇੜ ਤੋਂ ਥਣ ਹਵਾਨਾ ਫੇਰ ਦਿਖਾ ਦੇਣਾ ਤੁਹਾਨੂੰ। ਬਾਈ ਕਿੱਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਤੋਲਣ ਵਾਲਾ ਹੈ। ਮਗਰ ਇਹਦੇ ਕੱਟਾ ਦੋਸਤੋ।
ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਕਨੈਕਟ ਕਰਕੇ, ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਆਹ ਦੋਸਤੋ, ਇਹਦੇ ਨਾਲ ਬੱਚਾ ਜਿਹੜਾ ਖੜਾ ਸਾਹਮਣੇ ਕੱਟਾ, ਇੱਕ ਵਾਰ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਝੋਟੀ ਦਾ। ਬਿਲਕੁਲ ਕੁੰਡੇ ਸਿੰਗਾਂ ਜਾਂ ਤੀਜੇ ਸੂਏ ਮੁਕਤਸਰ ਏਰੀਏ ਦੀ ਝੋਟੀ ਆ ਦੋਸਤੋ। ਜਿਹੜੇ ਵੀਰ ਨੂੰ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਹਵਾਨਾ ਦਿਖਾ ਦੇਣਾ ਦੋਸਤੋ। ਅੱਗੇ ਤੋਂ ਹਵਾਨਾ ਲੈ ਕੇ ਦੋਸਤੋ ਪਿੱਛੇ ਸ਼ੂ ਤੱਕ ਹਵਾਨਾ ਹੈ, ਤਕਰੀਬਨ ਤਕਰੀਬਨ ਇੱਕ ਗਿੱਠ ਵਾਂਗੂ ਦੋਸਤੋ ਬੈਕ ਤੇ ਕੱਢਦੀ ਆ ਝੋਟੀ ਹਵਾਨਾ। ਬਹੁਤ ਚੰਗੀ ਝੋਟੀ ਆ ਦੋਸਤੋ ਮੁਕਤਸਰ ਏਰੀਏ ਦੀ। ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲਦਾ ਰਹੂਗਾ। ਪੂਰੇ ਵੱਡੇ ਹਵਾਨੇ ਦੀ ਆ ਦੋਸਤੋ। ਇੱਕ ਵਾਰ ਹਵਾਨਾ ਨੇੜ ਤੋਂ ਤੁਹਾਨੂੰ ਫੇਰ ਦਿਖਾ ਦੇਣਾ ਮੈਂ। ਬਾਈ ਕਿੱਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਲਾਉਣ ਵਾਲਾ ਹੈ, ਗਾਰੰਟੀ ਨਾਲ ਬਾਈ ਕਿੱਲੋ ਦੁੱਧ ਇਸ ਟਾਈਮ ਇਹਦੇ ਥੱਲੇ ਤਿਆਰ ਹੈ। ਪੱਚੀ ਕੁ ਦਿਨਾਂ ਦੀ ਸੂਈ ਹੋਈ ਆ। ਆਹ ਦੋਸਤੋ ਇਹਦੇ ਨਾਲ ਬੱਚਾ, ਆਹ ਕੱਟਾ ਇਹਦਾ, ਤੇ ਬਿਲਕੁਲ ਕੁੰਡੇ ਸਿੰਗਾਂ ਜਾਂ ਦੋਸਤੋ, ਐਚ ਐਫ ਗਾਵਾਂ ਜਿੱਡਾ ਹਵਾਨਾ ਦੋਸਤੋ ਝੋਟੀ ਦਾ। ਇੱਕ ਵਾਰ ਪਿੱਛੇ ਤੋਂ ਫੇਰ ਦਿਖਾ ਦੇਣਾ। ਮੁੱਠੀ ਦੀ ਚਵਾਈ ਵਾਲੇ ਚਾਰੋਂ ਥਣ ਦੋਸਤੋ ਨਿਖੜਵੇਂ ਲੱਗੇ ਨੇ। ਤਕਰੀਬਨ ਪਿਛਲੇ ਤੋਂ ਪਿਛਲੇ ਥਣ ਦੀ ਦੂਰੀ ਵੀ ਬਹੁਤ ਆ ਦੋਸਤੋ। ਜੇ ਦਿਖਾਵਾਂ ਮੈਂ ਇੱਧਰ ਦੀ ਦਿਖਾਉਣਾ ਚਾਹੁੰਦਾ ਤੁਹਾਨੂੰ, ਅਗਲੇ ਤੋਂ ਪਿਛਲੇ ਥਣ ਦੀ ਦੂਰੀ ਵੀ ਬਹੁਤ ਆ ਦੋਸਤੋ। ਹਵਾਨੇ ਦੇ ਉੱਤੇ ਨਾੜਾਂ ਵੀ ਬਹੁਤ ਨੇ। ਪੂਰੀ ਦੁੱਧ ਵਾਲੀ ਝੋਟੀ ਆ ਦੋਸਤੋ, ਮੁੱਠੀ ਦੀ ਚਵਾਈ ਵਾਲੇ ਲੱਗੇ ਨੇ ਚਾਰੇ ਥਣ। ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਦਾ ਨੰਬਰ ਚੱਲੂ ਸਕਰੀਨ ਤੇ, ਬਾਈ ਨਾਲ ਕਨੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਐਂਡ ਤੱਕ ਦੇਖਣ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।